ਉਹ ਕਾਕੇ, ਕਾਕੇ।
ਹਾਂਜੀ।
ਮੈਨੂੰ ਪੈ ਗਿਆ ਕੰਮ।
ਠੀਕ ਹੈ ਜੀ।
ਠੇਕੇਦਾਰ ਜਾਂ ਕੋਈ ਇਹਨਾਂ ਦਾ ਘਰ ਦਾ ਕੇ ਉੱਥੇ ਤੋਂ ਪੁੱਛਣ ਲੱਗੇ।
ਹਾਂਜੀ।
ਤੂੰ ਇਹ ਕਹਿ ਦੇਣਾ ਵੀ ਮਿਸਤਰੀ ਦੇ ਮੁੰਡੇ ਲੱਗੀ ਸੱਟ।
ਠੀਕ ਹੈ ਜੀ।
ਉੱਥੇ ਗਿਆ ਵਾ।
ਠੀਕ ਹੈ।
ਚਲੋ ਠੀਕ ਆ ਮੇਰਾ।
ਕੋਈ ਨਾ, ਕੋਈ ਨਾ, ਲੈ ਜਾਏਗਾ? ਆ ਲੈ ਲੈ ਲੈ। ਮੈਡਮ ਜੀ, ਮੈਡਮ ਜੀ।
ਓਏ ਹਾਂ, ਕੀ ਕੰਮ ਆ? ਨਾਲੇ ਮੈਡਮ ਘਰੇ ਨਹੀਂ ਹੈਗੀ।
ਬਾਈ ਜੀ, ਪਾਣੀ ਪੀਣਾ ਸੀਗਾ, ਪਿਆਸ ਲੱਗੀ ਸੀ।
ਬਾਈ। ਓਏ ਇੱਟਾਂ ਤੂੰ ਚਾਰ ਨਹੀਂ ਚੱਕੀਆਂ ਯਾਰ, ਪਹਿਲਾਂ ਕੰਮ ਕਰ ਲੈ, ਪਿਲਾਣਾ ਤੈਨੂੰ ਪਾਣੀ। ਪਤਾ ਨਹੀਂ ਕੀ ਖਾ ਕੇ ਆ ਜਾਂਦੇ ਆ।